ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਬਾਈ? ਤੇ ਹੋਪ ਕਰਦੇ ਹਾਂ ਸਾਰੇ ਭਰਾ ਠੀਕ ਹੋਣਗੇ। ਤੇ ਆਪਾਂ ਵੀ ਦੁਬਾਰੇ ਵਲੋਗਿੰਗ ਵਾਲਾ ਸਿਲਸਿਲਾ ਸ਼ੁਰੂ ਕਰਤਾ। ਤੇ ਤਾਂ ਬਾਈ ਅੱਜ ਆਪਾਂ ਕਰਨ ਲੱਗੇ ਸੀ deworming. ਊਂ ਤਾਂ ਮੈਂ ਕਰ ਹੀ ਦਿੰਦਾ ਹੁੰਦਾ ਡੇਢ ਕੁ ਮਹੀਨੇ ਬਾਅਦ। ਇਹ ਨਾ ਯਾਰ ਪਿਛਲੇ ਵਾਰੀ ਮੈਥੋਂ ਵਧੀਆ ਨਹੀਂ ਹੋਈ deworming. ਹਾਂ ਚਲੋ ਐਤਕੀ ਦੁਬਾਰੇ ਕਰ ਦਿੰਦੇ ਹਾਂ। ਸੋ ਤਾਂ ਕਰਕੇ ਆਪਾਂ ਵੀ ਤੁਹਾਨੂੰ ਦਿਖਾਉਣੇ ਆ ਹੁਣ deworming. ਕੁਛ ਤਾਂ ਬੱਚਿਆਂ ਦੀ ਕਰਨੀ ਆਪਾਂ, ਉਹ ਕੁਛ ਉਹ ਪਰਾਂ ਜੋੜਾ ਫਿਰਦਾ ਆਪਣਾ ਇੱਕ ਉੱਧਰ ਹੈ, ਉਹਨਾਂ ਦੀ ਕਰਨੀ ਆ। ਤੇ ਆਪਾਂ ਤੁਹਾਨੂੰ ਸਾਰਾ ਇਹ ਮੰਨ ਕੇ ਚੱਲੋ ਵੀ ਟਿਪ ਟੂ ਟਿਪ ਸਾਰੀ ਵੀਡੀਓ ਦੇਖਣੀ ਪਊ ਤੁਹਾਨੂੰ ਬਈ, ਪੂਰੇ ਐ ਤਰੀਕੇ ਨਾਲ deworming ਕਰਨੀ ਸਿਖਾ ਦਾਂਗੇ ਤੁਹਾਨੂੰ ਵੀ, ਐਂ ਕੋਈ ਉਹ 'ਚ ਕੱਚ ਨਹੀਂ ਰਹੂਗੀ ਜਿਹੜੀ ਤੁਹਾਨੂੰ ਅਸੀਂ ਸਿਖਾਵਾਂਗੇ ਗੱਲ। ਤਾਂ ਤੁਹਾਨੂੰ ਦਿਖਾਉਣੇ ਆ ਬਈ ਹੁਣ ਬੈਕ ਕੈਮਰੇ ਨਾਲ ਸਾਰਾ ਕੁਝ ਕਰਕੇ ਦਿਖਾਵਾਂਗੇ। ਚਲੋ ਵੀਡੀਓ 'ਚ ਬਣੇ ਰਹੋ ਬਾਈ, ਧੰਨਵਾਦ। ਸੋ ਹਾਂਜੀ ਬਈ, ਹੁਣ ਆਪਾਂ ਲਿਆਏ ਗੁੜ। ਆਹ ਗੁੜ ਦੇਖੋ, ਇਹ ਲਿਆਇਆ ਗੁੜ ਮੈਂ। ਇਹ ਗੁੜ ਬਈ ਪਹਿਲਾਂ ਤੁਹਾਨੂੰ ਸਾਰਾ ਸਿਸਟਮ ਦੱਸੂਗਾ ਮੈਂ ਵੀ ਕਿਵੇਂ ਕੀ ਕੁਛ ਕੀ ਕਰਨਾ ਹੁੰਦਾ ਗਾ ਤੁਸੀਂ, ਤੇ ਬਣੇ ਰਹੋ ਵੀਡੀਓ ਦੇ ਨਾਲ। ਇਹ ਬਈ ਸਾਰੇ ਉਹਨਾਂ ਭਰਾਵਾਂ ਵਾਸਤੇ ਜਿਨ੍ਹਾਂ ਨੂੰ ਜਮੀ ਨਹੀਂ ਪਤਾ ਹੁੰਦਾ ਨਾ ਚੀਜ਼ਾਂ ਤੇ ਉਹਨਾਂ ਨੂੰ ਸਮਝ ਵੀ ਨਹੀਂ ਆਉਂਦੀਆਂ, ਤੇ ਤਾਂ ਕਰਕੇ ਆਪਾਂ ਤੁਹਾਨੂੰ ਹੁਣ ਦੱਸਦੇ ਆਂ ਵੀ ਅੱਗੇ ਕੀ ਕਰਨਾ ਆਪਾਂ। ਮਾੜਾ ਜਿਹਾ ਮੈਂ ਫੋਨ ਟਿਕਾ ਲਾਂ। ਹਾਂਜੀ ਬਈ, ਸਭ ਤੋਂ ਪਹਿਲਾਂ ਤੁਸੀਂ ਨਾ ਆਹ ਪਾਣੀ ਦਾ ਭਰ ਲਿਓ, ਠੀਕ ਹੈ, ਦੋ ਤਿੰਨ ਕੱਪ ਪਾਣੀ ਦੇ ਭਰ ਲਿਓ। ਕੱਪ ਪਹਿਲਾਂ ਤਾਂ ਬਈ ਫੋਕੇ ਪਾਣੀ ਦਾ ਤੁਸੀਂ ਰੱਖ ਦਿਓ ਇਹਨਾਂ ਦੇ ਮੂਹਰੇ। ਤੇ ਮੈਂ ਤਾਂ ਖੈਰ ਵਿੱਚ ਦਵਾਈ ਪਾ ਕੇ ਰੱਖਤੀ ਸੀਗੀ ਆ deworming ਵਾਲੀ, ਫੋਕਾ ਪਾਣੀ ਰੱਖਤਾ ਸੀ ਪਹਿਲਾਂ ਵੀ ਘੰਟਾ, ਪਾਣੀ ਪੂਣੀ ਇਹਨਾਂ ਨੇ ਪੀ ਲਿਆ ਜਿਹੜਾ ਪੀਣਾ ਸੀ ਸੀਗਾ। ਹੁਣ ਆਪਾਂ ਗੁੜ ਲੈ ਕੇ ਬਈ ਆਹ ਚੈੱਕ ਕਰੋ ਗੁੜ, ਹਨਾ, ਆਹ ਗੁੜ ਦੇ ਛੋਟੇ ਛੋਟੇ ਪੀਸ ਕਰ ਲਿਓ। ਆਪਾਂ ਹੁਣ ਇਹਨੂੰ ਹੋਰ ਵੀ ਤੋੜ ਲੈਂਦੇ ਆ ਜਿੰਨਾ ਕੱਪ ਤੋਂ ਟੁੱਟੂਗਾ। ਆਹ ਦੇਖੋ, ਇਹਨਾਂ ਨੂੰ ਪਤਾ ਲੱਗ ਗਿਆ ਵੀ ਗੁੜ ਲੈ ਕੇ ਆਇਆਗਾ। ਗੁੜ ਦੇ ਪੂਰੇ ਸ਼ੌਕੀਨ ਆ ਮੁਰਗੇ ਆਪਣੇ। ਆਹ ਦੇਖੋ ਬਾਈ, ਇਹਨੂੰ ਪੂਰਾ ਤੋੜ ਲਿਆ ਮੈਂ, ਜਮਾਂ ਇਹਨੂੰ ਕ੍ਰਸ਼ ਕਰਤਾ ਗੁੜ ਨੂੰ। ਠੀਕ ਆ ਬਾਬਿਓ। ਤੇ ਇਹ ਗੁੜ ਦੇਣ ਦਾ ਮਕਸਦ ਕੀ ਹੁੰਦਾ ਬਾਈ, ਇਹਦੇ ਪਿੱਛੇ ਵੀ ਇੱਕ ਰੀਜ਼ਨ ਹੁੰਦਾ ਹੈਗਾ ਵੀ ਜਦੋਂ ਤੁਸੀਂ ਗੁੜ ਦਿਓਗੇ ਬਾਈ ਮੁਰਗਿਆਂ ਨੂੰ ਨਾ, ਇਹਨਾਂ ਦਾ ਫਾਇਦਾ ਵਾਲਾ ਹੋ ਜਾਂਦਾ ਹੈਗਾ। ਇਹਨਾਂ ਦੀ ਜਿਹੜੇ deworming ਵਰਮਸ ਹੁੰਦੇ ਆ ਨਾ, ਕੀੜੇ ਮਕੌੜੇ, ਉਹ ਇਹਨਾਂ 'ਚ ਚਿਪ ਜਾਂਦੇ ਆ, ਫਿਰ ਉਦੋਂ ਬਾਅਦ 'ਚ ਦਵਾਈ ਨਾਲ ਨਿਕਲ ਜਾਂਦੇ ਆ। ਠੀਕ ਆ ਬਾਈ, ਇਹ ਮੈਂ ਦਵਾਈ ਇਹਨਾਂ ਪਹਿਲਾਂ ਹੀ ਰੱਖਤੀ ਸੀ ਕਿਉਂਕਿ ਮੈਂ ਫਿਰ ਪਹਿਲਾਂ ਵੀ ਕਰੀ ਹੋਈ ਆ, ਮਹੀਨਾ ਕੁ ਹੋਇਆ deworming ਨੂੰ, ਥੋੜ੍ਹੀ ਘਣੀ ਘੱਟ ਹੋਈ ਸੀ ਤਾਂ ਕਰਕੇ ਦੁਬਾਰੇ ਕਰਨ ਲੱਗ ਗਏ। ਇਹਨਾਂ ਦੇ ਪੋਟਿਆਂ ਦਾਣੇ ਦੂਣੇ ਰਹਿ ਜਾਂਦੇ ਕਈ ਵਾਰੀ, ਤਾਂ ਕਰਕੇ ਬਾਈ ਪਹਿਲਾਂ ਆਪਾਂ ਇਹਨਾਂ ਨੂੰ ਦੇਵਾਂਗੇ ਗੁੜ। ਆਹ ਦੇਖੋ, ਠੀਕ ਆ ਜੀ, ਬਸ ਇੱਕ ਇੱਕ ਟੁਕੜੇ ਜੀ ਖਾ ਲੈਣਗੇ ਇਹ, ਊਂ ਬਾਹਲਾ ਖਾਂਦੇ ਵੀ ਨਹੀਂ ਹੁੰਦੇ ਆਪ ਹੀ, ਇੱਥੇ ਪਾ ਦਿੰਦੇ ਆ, ਕੁਛ ਨਹੀਂ ਹੁੰਦਾ। ਠੀਕ ਆ ਜੀ, ਪਹਿਲਾਂ ਇਹਨਾਂ ਨੂੰ ਦੇਵਾਂਗੇ ਆਪਾਂ ਗੁੜ। ਗੁੜ ਦੇ ਕੇ ਜੀ ਆਪਾਂ ਇਹਨਾਂ ਨੂੰ ਫੇਰ ਕਰਾਂਗੇ ਬਾਈ, ਆਪਾਂ ਇਹਨਾਂ ਦਾ, ਚਲੋ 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 ਚਲੋ, ਆਹ ਦੇਖੋ ਜੀ, ਐਂ ਗੁੜ ਪਾ ਦਾਂਗੇ। ਠੀਕ ਆ ਬਾਬਿਓ, ਗੁੜ ਇਹਨੂੰ ਪੂਰੀ ਵਾਹਵਾ ਦੇ ਦਿਓ ਬਸ, ਆਹ ਖਾ ਲਿਆ ਇਹਨਾਂ ਨੇ, ਵਾਧੂ ਇਹਨਾਂ ਵਾਸਤੇ, ਥੋੜ੍ਹਾ ਥੋੜ੍ਹਾ ਇਹਨਾਂ ਦੇ ਅੰਦਰ ਲੰਘ ਗਿਆ। ਗੁੜ ਤੋਂ ਬਾਅਦ ਤੁਸੀਂ ਕੀ ਕਰਨਾ ਬਾਈ, ਦਵਾਈ ਲੈ ਲੈਣੀ ਆ ਨੀਲ ਜਾਨ। ਠੀਕ ਆ, ਆਹ ਦਵਾਈ ਆ ਬਾਈ, ਆਹ ਦੇਖੋ ਮੈਂ ਤੁਹਾਨੂੰ ਦਿਖਾ ਦਿੰਨਾ, ਨੀਲ ਜਾਨ ਦਾ ਨਾਮ ਆ। ਬਾਕੀ ਆਹ ਦੇਖੋ, ਨੀਲਜਣ, ਠੀਕ ਹੈ, ਨੀਲਜਣ। ਇਹਦਾ ਥੋੜਾ ਨਾ ਮਾਰਕਿੰਗ ਜਿਹੀ ਖਰਾਬ ਹੋ ਗਈ, ਆਪਾਂ ਲਿਖ ਦਿੰਦੇ ਹਾਂ, ਨਾਮ ਵੀ ਲਿਖ ਦਾਂਗੇ ਆਪਾਂ ਇਹਦਾ ਬਾਇਓ 'ਚ। ਆਹ ਦਵਾਈ ਦੇਣੀ ਆ ਬਈ ਆਪਾਂ, ਤੇ ਆਹ ਗੁੜ ਆ, ਆਹ ਪਾਣੀ ਆ ਗਿਆ, ਫੋਕਾ ਪਾਣੀ ਪਹਿਲਾਂ। ਹਾਂਜੀ ਬਈ, ਹੁਣ ਆਪਾਂ ਤੁਹਾਨੂੰ ਇੱਕ ਵਾਰੀ ਦਿਖਾਤਾ ਨਾ ਸਾਰਾ ਪ੍ਰੋਸੈਸ। ਫੋਕਾ ਪਾਣੀ ਤੁਸੀਂ ਬਈ ਸਭ ਤੋਂ ਪਹਿਲਾਂ ਘੰਟਾ ਪਹਿਲਾਂ ਦੇ ਦੇਣਾ ਜਾਨਵਰਾਂ ਨੂੰ, ਠੀਕ ਆ। ਜਾਨਵਰਾਂ ਮੂਹਰੇ ਧਰ ਦਿਓ, ਉਹ ਪੀ ਲੈਣਗੇ। ਉਦੋਂ ਬਾਅਦ ਚੋਂ ਕੀ ਕਰਨਾ ਬਾਈ ਤੁਸੀਂ, ਚਾਹੇ ਤਾਂ ਗੁੜ ਊਂ ਦੇ ਦਿਓ, ਚਾਹੇ ਗੁੜ ਪਾਣੀ 'ਚ ਘੋਲ ਕੇ ਦੇ ਦਿਓ। ਗੁੜ ਊਂ ਦੇਣ ਦਾ ਤਾਂ ਸਮਾਂ ਹੀ ਵੱਧ ਫਾਇਦਾ ਹੀ ਆ ਸਮਾਂ ਦੀ ਬਾਈ, ਉਹ ਛੇਤੀ ਉਹਦੇ ਨਾਲ ਥੱਲੇ ਵਗ ਜੂਗਾ ਸਿਸਟਮ। ਉਦੋਂ ਬਾਅਦ ਚੋਂ ਆਹ ਦਵਾਈ ਲੈ ਲਿਓ ਬਾਈ, ਨੀਲਜਣ ਦਵਾਈ ਲੈ ਲਿਓ ਤੁਸੀਂ, ਤੇ ਬਾਕੀ ਆਪਾਂ ਇਹਦਾ ਨਾਮ ਲਿਖ ਦਾਂਗੇ। ਤੇ ਇਹ ਤੁਸੀਂ ਮੰਨ ਕੇ ਚੱਲੋ ਵੀ ਇੱਕ ਜਾਨਵਰ ਦੇ ਕਿਲੋ ਮਗਰ 1 ml ਦੇਣੀ ਹੁੰਦੀ ਆ। ਤੁਸੀਂ ਵੱਡੇ ਮੁਰਗਿਆਂ ਦਾ 1.5 ਕੁ ਦੇ ਦਿਓ, ਬੱਚਿਆਂ ਨੂੰ ਜਿਵੇਂ ਚਾਰ ਪੰਜ ਬੱਚਿਆਂ ਮਗਰ 1.5 ਕੁ ml ਹੀ ਪਾਇਓ, ਬਾਹਲੀ ਨਾ ਦਿਓ। ਇਹ ਦਵਾਈ ਥੋੜੀ ਸਟਰੋਂਗ ਹੁੰਦੀ ਆ, ਤਾਂ ਕਰਕੇ ਕਹਿੰਦੇ ਨੇ ਵੀ ਸਾਰੀ ਵੀਡੀਓ ਦੇਖੋ, ਬੰਦੇ ਨੂੰ ਸਮਝ ਆ ਜਾਂਦੀ ਗੱਲ ਦੀ। ਤੇ ਉਦੋਂ ਬਾਅਦ ਚੋਂ ਬਾਈ ਬਸ ਇਹਨਾਂ ਨੂੰ ਤੁਸੀਂ ਘੰਟੇ ਬਾਅਦ ਛੱਡ ਦਿਓ, ਜੀ ਜੂ ਸਭ ਨਿਕਲ ਜਾਣਗੇ। ਆਹ ਦੇਖੋ, ਮੈਂ ਦਵਾਈ ਇਹਦੇ ਚ ਪਾ ਕੇ ਰੱਖਤੀ ਬਈ ਸਾਰਿਆਂ ਨੂੰ ਇਕੱਠੀ, ਹਨਾ। ਆਹਾ, ਤੇ ਇਹਦਾ ਮੈਂ ਤਾਂ ਤਾਂ ਪਾ ਕੇ ਰੱਖੀ ਹੈ ਯਾਰ, ਮੇਰੇ ਕੋਲ ਤਾਂ ਫਿਰ ਹੁਣ ਮੰਨ ਕੇ ਚੱਲੋ ਪਹਿਲਾਂ ਵੀ deworming ਕਰੀ ਸੀਗੀ, ਆਪਾਂ ਦੁਬਾਰੇ ਕਰਨ ਲੱਗੇ ਆ। ਹੁਣ ਜੇ ਮੰਨ ਕੇ ਚੱਲੋ, ਆਹ ਦੇਖੋ ਬਈ ਦਵਾਈ, ਹੁਣ ਆਪਾਂ ਦਵਾਈ ਦਿੰਨੇ ਆ, ਤੁਹਾਨੂੰ ਦਿਖਾਉਣੇ ਆ ਮਾੜਾ ਦੇ ਕੇ ਵੀ। ਤੇ ਇਹ ਬਈ ਮੈਂ ਉਹ ਦੂਜੇ ਪਰਿੰਦਿਆਂ ਨੂੰ ਪਾ ਕੇ ਆਉਣਾ ਗਾ। ਆਹ ਦੇਖੋ ਬਈ, ਬਸ ਇੰਨੀ ਦਵਾਈ ਮੈਂ ਪਾ ਲਈ, ਇਹ 2, 1.5 ਕੁ ml ਬਣ ਜੂ, 1, 1.5 ml ਬਸ ਮਾੜੀ ਮੋਟੀ ਬਣ ਜੂਗੀ। ਆਹ ਹੁਣ ਬਈ ਘੋਲ ਲਿਆ ਇਹਦਾ, ਬਸ ਘੋਲ ਕੇ ਬਾਬਿਓ ਕੱਖ ਨਹੀਂ ਕਰਨਾ ਤੁਸੀਂ, ਬਸ ਘੋਲ ਕੇ ਦਵਾਈ ਦੇ ਕੇ ਆਉਣੀ ਹੈ ਇਕੱਲੀ। ਦੇਖ ਲਓ ਬਾਈ, ਬਸ ਹੁਣ ਆਪਾਂ ਦਵਾਈ ਦੇ ਆਵਾਂਗੇ ਉਹਨੂੰ। ਹਾਂ ਬਈ, ਆਹ ਦੇਖੋ ਆਪਣਾ ਜੁੜਾ, ਇਹਨੂੰ ਆਪਾਂ ਲੱਗੇ ਹਾਂ ਦਵਾਈ ਦੇਣ। ਦਵਾਈ ਮੈਂ ਇਹ 'ਚ ਪਾ ਲਿਆ, ਪਾਣੀ ਇਹਨਾਂ ਨੂੰ ਪਹਿਲਾਂ ਹੀ ਧਰਤਾ ਸੀਗਾ ਆਪਾਂ। ਬਸ ਇਹਨਾਂ ਨੂੰ ਗੁੜ ਦੇ ਕੇ ਆਪਾਂ ਪਹਿਲਾਂ, ਜਿਹੜੀ ਤੁਹਾਡੀ ਮਾਦੀ ਆਂਡਿਆਂ ਤੇ ਆ ਵੀ ਉਹਨੂੰ ਭਾਵੇਂ ਦੀ ਨਾ ਦਿਓ ਤੁਸੀਂ, deworming ਕਰੋ ਨਾ ਉਹਦੀ, ਨਰ ਨਰ ਦੀ ਕਰ ਦਿਓ। ਅੱਜ ਹੁਣ ਆਪਾਂ ਕੁੱਕੜ ਕੁੱਕੜ ਦੀ ਕਰਾਂਗੇ, ਮੁਰਗੀ ਦੀ ਕਰਦੇ ਨਹੀਂ, ਆਪਣੀ ਮੁਰਗੀ ਆਂਡਿਆਂ ਤੇ ਆਉਣ ਵਾਲੀ ਆ ਵੱਡੀ, ਤਾਂ ਕਰਕੇ। ਤੇ ਬਸ ਇਹਨੂੰ ਆ ਪਹਿਲਾਂ ਖਾ ਲੈਣ ਦੇਗੇ, ਫੇਰ ਇਹਨੂੰ ਆ ਦਵਾਈ ਲਾ ਦਾਂਗੇ ਬਾਈ। ਇਹਦੇ ਵਿੱਚ ਦਵਾਈ ਘੋਲੀ ਹੋਈ ਆਪਾਂ ਨੀਲਜਣ। ਤੇ ਇਹ ਆਹ ਦੇਖੋ ਬਈ, ਆਹ ਇਹਨੂੰ ਦਿੱਤਾ ਧਰ ਇੱਥੇ ਸਮਾਨ, ਉਹ ਲਓ ਖਾ ਤੇ ਆਹ ਦਵਾਈ ਲਓ ਪੀ, ਇਹਨਾਂ ਦੀ ਹੋ ਜੂਗੀ deworming. ਬਸ ਬਾਬਿਓ, ਇੰਨਾ ਕੁ ਕੰਮ ਹੈ ਇਹ, ਇੰਨਾ ਕੁ ਕੰਮ ਆ ਬਾਈ, ਬਾਹਲਾ ਵੱਡਾ ਸਿਸਟਮ ਨਹੀਂ ਹੈਗਾ ਇਹ, ਕੋਈ ਸੌਖਾ ਜਿਹਾ ਕੰਮ ਹੁੰਦਾ, ਊਂ ਹੀ ਲੋਕਾਂ ਨੇ ਹਊਆ ਬਣਾ ਰੱਖਿਆ ਨਾ, ਸਮਝ ਨਹੀਂ ਆਉਂਦੀ। ਸਮਝ ਆ ਗਈ ਬਾਈ, ਸਾਰਾ ਤੁਹਾਨੂੰ ਦੱਸਤਾ ਨਾ ਕਿਵੇਂ ਕਿਵੇਂ ਕਰਨਾ। ਤੇ ਬਾਕੀ ਬਾਈ ਜੇ ਤੁਹਾਨੂੰ ਵੀਡੀਓ ਲੱਗੀ ਚੰਗੀ ਆਪਣੀ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।